ਸਤਿ ਸ੍ਰੀ ਅਕਾਲ। ਉਮੀਦ ਕਰਦਾ ਜਿਹੜੇ ਵੀ ਭਰਾ ਆਪਣੇ ਚੈਨਲ ਦੇ ਨਾਲ ਜੁੜੇ ਆ, ਖੁਸ਼ ਹੋਣਗੇ, ਸੁੱਖ ਸ਼ਾਂਤੀ ਹੋਊਗੀ ਉਹਨਾਂ ਦੇ ਘਰਾਂ ਦੇ ਵਿੱਚ। ਪਰਮਾਤਮਾ ਅੱਗੇ ਅਰਦਾਸ ਹੈ, ਖੁਸ਼ ਰਹੋ ਦੋਸਤੋ ਸਾਰੇ। ਤੇ ਅੱਜ ਦਾ ਲਾਈਵ ਹੈ ਦੋਸਤੋ, ਪਹਿਲੀ ਵਾਰੀ ਆਪਾਂ YouTube ਤੇ ਲਾਈਵ ਹੈ। ਤੁਹਾਡੇ ਨਾਲ ਇੱਕ ਥੋੜਾ ਜਿਹਾ ਤਜਰਬਾ ਜਿਹੜਾ ਐਤਕੀ ਆਪਾਂ, ਵੈਸੇ ਤਾਂ ਪਹਿਲਾਂ ਤੋਂ ਕਾਫੀ ਲੋਕ ਕਰਦੇ ਤੇ ਆਪਾਂ ਇਹ ਪਹਿਲੀ ਵਾਰੀ ਕੀਤਾ ਹੈਗਾ, ਉਹ ਸ਼ੇਅਰ ਕਰਦੇ ਆ। ਆਹ ਤਾਂ ਆਪਣਾ 17-18 ਝੋਨਾ ਆ ਗਿਆ ਦੋਸਤੋ, ਜਿਹੜਾ ਨੂੰ ਵੀ ਲੱਗੇ ਨੂੰ। ਸਾਹਮਣੇ ਆਪਾਂ ਮੱਕੀ ਵਾਲੇ ਵਾਹਣ ਦੇ ਵਿੱਚ 1509 ਲਾਇਆ, ਉਹਦੀ ਹਲੇ ਲਵਾਈ ਚੱਲੀ ਜਾਂਦੀ ਹੈਗੀ। ਤੇ ਇਹ ਆਪਾਂ ਨਾ ਮੁੱਛਲ ਝੋਨਾ ਲਾਇਆ ਸੀ ਦੋਸਤੋ 1401। ਬਿਜਾਈ ਆਪਾਂ ਇਹਦੀ ਐ ਮੰਨੋ ਵੀ ਪਹਿਲੀ ਵਾਰੀ ਸਕਸੈਸ ਹੋਏ, ਆਪਾਂ ਬਿਜਾਈ ਕੀਤੀ ਸੀ ਇਸ ਝੋਨੇ ਦੀ। ਪਹਿਲਾਂ ਸਕਸੈਸ ਨਹੀਂ, ਇੱਕ ਵਾਰੀ ਪਹਿਲਾਂ ਵੀ ਕੀਤੀ ਸੀ, ਉਹ ਅਸੀਂ ਰੌਣੀ ਕਰਕੇ ਮਤਲਬ ਵਾਹਣ ਉਸ ਤੋਂ ਬਾਅਦ ਬੀਜਿਆ ਸੀਗਾ। ਇਹ ਅਸੀਂ ਸੁੱਕੇ ਵਾਹਣ ਦੇ ਵਿੱਚ ਬੀਜੀ ਹੈਗੀ। ਇਹ ਬੀਜਿਆ ਆਪਾਂ 2 ਜੂਨ ਦਾ ਬੀਜਿਆ ਹੈਗਾ, 2 ਜੂਨ, 2 ਜੁਲਾਈ, 2 ਅਗਸਤ, 2 ਮਹੀਨੇ ਤੇ ਅੱਜ 8 ਤਰੀਕ ਹੋਈ, 2 ਮਹੀਨੇ ਤੇ 6 ਦਿਨ ਦਾ ਹੋ ਗਿਆ ਦੋਸਤੋ ਝੋਨਾ ਇਹ। ਇਹਨਾਂ ਤੁਸੀਂ ਦੇਖੋ, ਗਰੋਥ ਦੇਖਿਓ ਇਹਦੀ ਕਿਵੇਂ ਲੱਗਦਾ ਤੁਹਾਨੂੰ। ਪਹਿਲਾ ਤਾਂ ਕਾਰਨ ਨਾ ਸਭ ਤੋਂ ਵੱਡਾ ਇਹਦਾ ਮੈਂ ਤੁਹਾਨੂੰ ਇਹ ਦੱਸਦਾ ਸਕਸੈਸ, ਇੱਕ ਤਾਂ ਨਾ ਇਹ ਸੁੱਕੇ ਵਾਹਣ ਦੇ ਵਿੱਚ ਬੀਜ ਕੇ ਆਪਾਂ ਤੁਰੰਤ ਪਾਣੀ ਲਾਇਆ ਸੀ ਤੇ ਅਗਲੇ ਵਾਰ ਆਪਾਂ 6 ਦਿਨ, ਛੇਵੇਂ ਦਿਨ ਦੁਬਾਰਾ ਪਾਣੀ ਲਾਇਆ ਸੀਗਾ। ਪਾਣੀ ਦੀ ਬਹੁਤ ਘੱਟ ਲੋੜ ਪੈਂਦੀ ਹੈ, ਪਹਿਲੀ ਗੱਲ ਤਾਂ ਇਹਨੂੰ ਇਹ ਹੈ। ਦੂਸਰਾ, ਇਹਦੇ ਵਿੱਚ ਨਾ ਇੱਕ ਵੀ ਪੱਤਾ ਤੁਹਾਨੂੰ ਆਹ ਦੇਖ ਲਓ, ਧਿਆਨ ਨਾਲ ਦੇਖਿਓ ਤੁਸੀਂ, ਸਿੰਗਲ ਪੱਤਾ ਵੀ ਦੋਸਤੋ ਤੁਹਾਨੂੰ ਨਾ ਇਹਦੇ ਵਿੱਚ ਝੰਡੇ ਪੱਤੇ ਦਾ ਨਹੀਂ ਮਿਲੂਗਾ। ਤੇ ਨਹੀਂ ਜਿੱਥੇ ਵੀ ਮੁੱਛਲ ਲੱਗੇ ਆ ਨਾ, ਜਿਹੜੇ ਬੀਜੇ ਆ, ਮਤਲਬ ਸੌਰੀ, ਜਿਹੜੇ ਹੱਥੀਂ ਲਾਉਣੇ ਆ ਆਪਾਂ, ਪਨੀਰੀ ਪੱਟ ਕੇ ਦੂਜੇ ਵਾਹਣ ਦੇ ਟਰਾਂਸਪਲਾਂਟ ਕਰਦੇ ਆ ਉਹਨੂੰ, ਉਹ ਤਕਰੀਬਨ ਇਹ ਮੰਨੋ ਵੀ ਤੁਸੀਂ ਉਹਨੂੰ ਨਾ ਜ਼ਿਆਦਾਤਰ ਬਾਹਲਾ ਬਾਹਲਾ ਨਹੀਂ, ਕਾਫੀ ਉਹਦੇ ਝੰਡਾ ਰੋਗ ਹੁੰਦਾ। ਮੇਰੇ ਪਿੰਡ ਦੇ ਵਿੱਚ ਕਾਫੀ ਵੀਰਾਂ ਦੇ ਲੱਗਿਆ ਹੈਗਾ ਉਹ, ਬਹੁਤ ਝੰਡਾ ਰੋਗ ਆ ਉਹਦੇ ਵਿੱਚ ਆਇਆ ਵਿਆ। ਤੇ ਇਹਦਾ ਸਭ ਤੋਂ ਵੱਡਾ ਬੈਨੀਫਿਟ ਤਾਂ ਇਹ ਹੈ। ਦੂਸਰਾ ਇਹਦਾ ਬੈਨੀਫਿਟ ਦੋਸਤੋ ਇਹ ਹੈ, ਜੇ ਸਕਸੈਸ ਹੁੰਦਾ ਹੈ, ਕਿਉਂਕਿ ਇਹਦੀ 1400 ਰੁਪਏ ਸਾਥੋਂ ਬਿਜਾਈ ਵਾਲਾ ਭਰਾ ਲੈ ਕੇ ਗਿਆ ਸੀਗਾ ਕਿੱਲੇ ਦੀ, ਉਹ 1500 ਰੁਪਏ ਮੈਨੂੰ ਲੱਗਦਾ ਹਿਸਾਬ ਸਰਕਾਰ ਦੀ ਸਕੀਮ ਹੈਗੀ, ਉਹ ਆਪਣੇ ਖਾਤੇ ਦੇ ਵਿੱਚ ਉਹਨਾਂ ਨੇ ਪਾ ਦੇਣਾ ਹੈਗਾ। ਸਕੀਮ ਹੈ ਇਹ, ਬਿਜਾਈ ਆਪਣੀ ਫ੍ਰੀ ਹੋ ਗਈ। ਠੀਕ ਹੈ ਜੀ। ਉਸ ਤੋਂ ਬਾਅਦ ਸਪਰੇਅ ਹਾਲੇ ਤੱਕ ਆਪਾਂ ਇਹਦੇ ਦੋ ਕੀਤੀਆਂ, ਇੱਕ ਲੋਹੇ ਦੀਆਂ ਤੇ ਜਿੰਕ ਦੀਆਂ। ਨਾਲ ਉਹਦੇ ਇੱਕ ਤਾਂ ਲੋਹਾ ਜਿੰਕ ਕੀਤੀ ਸੀਗੀ ਪਹਿਲੀ ਸਪਰੇਅ, ਦੂਸਰੀ ਲੋਹਾ ਜਿੰਕ ਤੇ ਨਾਲ ਉਹਦੇ 1 ਕਿਲੋ ਮੈਗਨੀਸ਼ੀਅਮ ਪਾਇਆ ਸੀਗਾ ਦੋਸਤੋ, ਤੇ ਵਿੱਚ ਉਹਦੇ ਪਾਇਆ ਸੀ ਆਪਾਂ 70% ਜਿਹੜਾ ਆਉਂਦਾ ਥਾਇਓਫੇਨੇਟ ਮਿਥਾਈਲ ਆਉਂਦਾ, ਉਹ ਪਾਇਆ ਸੀਗਾ।
ਉਹ ਆਪਾਂ ਇਹ 'ਤੇ ਸਪਰੇਅ ਕੀਤੀ ਹੈ, ਕਿਉਂਕਿ ਸ਼ੁਰੂ ਸ਼ੁਰੂ ਦੇ ਵਿੱਚ ਲੱਗਦਾ ਹੈਗਾ ਵੀ ਯਾਰ ਪੰਗਾ ਲੈ ਲਿਆ ਵੀ ਹੋਣਾ ਨਹੀਂਗਾ ਇਹ। ਤੇ ਹੁਣ ਸਾਨੂੰ ਇਹ ਲੱਗਦਾ ਵੀ ਯਾਰ ਅਗਲੀ ਵਾਰ ਨੂੰ ਪਰਮਾਤਮਾ ਸੁੱਖ ਰੱਖੇ ਵੀ ਜਿਹੜੀ ਅਗੇਤੀ ਝੋਨਾ ਲਾਉਣਾ ਨਾ, ਉਹ ਸਾਰੇ ਝੋਨੇ ਦੇ ਵੀ ਆਪਾਂ ਨਾ ਬਿਜਾਈ ਕਰਿਆ ਕਰਾਂਗੇ। ਪਰਮਾਤਮਾ ਸੁੱਖ ਰੱਖੇ, ਜਿਉਂਦੇ ਰਹੇ ਤਾਂ ਦੋਸਤੋ ਅਗਲੀ ਜਿਹੜੀ ਆਪਣੀ ਫਸਲ ਬੀਜਾਂਗੇ ਝੋਨੇ ਦੀ, ਉਹ ਸਾਰੀ ਬਿਜਾਈ ਕਰਾਂਗੇ ਅਗੇਤੇ ਝੋਨੇ ਦੀ। ਕਰ ਆਪਾਂ ਪਛੇਤੇ ਦੀ ਵੀ ਸਕਦੇ ਹਾਂ। ਪਛੇਤੇ 'ਚ ਕਾਰਨ ਇਹ ਹੁੰਦਾ ਕਿਉਂਕਿ ਸਾਡੇ ਕੋਲ ਮੱਕੀ ਹੁੰਦੀ ਹੈਗੀ, ਮੱਕੀ ਬੀਜਦੇ ਹਾਂ, ਉਹਦਾ ਕਰਕੇ ਨਾ ਫਿਰ ਅਸੀਂ ਉੱਥੇ ਫਿਰ ਮੱਕੀ ਵਾਲੇ ਥਾਂ 'ਤੇ ਮਜਬੂਰੀ ਬਣ ਜਾਂਦੀ ਹੈ ਵੀ ਉਹ ਝੋਨਾ ਆਪਾਂ ਨੂੰ ਲਵਾਉਣਾ ਹੀ ਪੈਂਦਾ। ਜਿਵੇਂ ਹੁਣ ਆਹ ਲਾਈ ਜਾਂਦੇ ਆ, ਇਹ 1509 ਝੋਨਾ ਲਾਈ ਜਾਂਦੇ ਆ ਤੇ ਤਕਰੀਬਨ ਆਪਣੇ ਕੋਲੇ 2 ਕੁ ਕਿੱਲੇ ਦਾ ਵਾਰਾ ਰਹਿ ਗਿਆ, ਬਾਕੀ ਲੱਗ ਗਿਆ। ਤੇ ਇਹ ਮੈਂ ਤੁਹਾਨੂੰ ਵੈਸੇ ਤਜਰਬਾ ਤੁਹਾਡੇ ਨਾਲ ਸ਼ੇਅਰ ਕੀਤਾ ਦੋਸਤੋ। ਆਹ ਦੇਖੋ ਤੁਸੀਂ ਨਾ ਗਰੋਥ ਦੇਖੋ ਇਹਦੀ। ਸਾਨੂੰ ਬਹੁਤ ਚੰਗਾ ਲੱਗਦਾ ਜਦੋਂ ਇੱਧਰ ਆਉਣੇ ਆ ਨਾ, ਮਨ ਜਿਹਾ ਖੁਸ਼ ਹੋ ਜਾਂਦਾ ਵੀ ਯਾਰ ਝੋਨਾ ਬੀਜਿਆ ਬਹੁਤ ਸੋਹਣਾ ਲੱਗਦਾ, ਕਿਉਂਕਿ ਪਹਿਲੀ ਗੱਲ ਤੇ ਜੇ ਰੇਹ ਪਾਉਣੇ ਨਾ ਜਦੋਂ ਆਪਾਂ ਓੜਿਆਂ ਲੋਟ ਬੰਦਾ ਤੁਰਿਆ ਆਉਂਦਾ, ਕੋਈ ਵੀ ਦਿੱਕਤ ਨਹੀਂ ਆਉਂਦੀ ਬੰਦੇ ਨੂੰ, ਆਰਾਮ ਦੇ ਨਾਲ ਉਸੇ ਓੜੇ ਜਾਂਦਾ। ਚਾਰੇ ਪਾਸੇ ਸਟੈਪ ਬਾਈ ਸਟੈਪ ਵਾਲੀ ਇਹ ਮਸ਼ੀਨ ਸੀਗੀ। ਚਾਰੇ ਪਾਸੇ ਨਾ ਆਪਾਂ ਦੇਖਾਂਗੇ ਇੱਕੋ ਜਿਹਾ ਝੋਨਾ ਦੀਂਹਦਾ, ਇੱਕ ਸਾਰ ਡੱਬੀ ਲੋਟ ਝੋਨਾ, ਜਿਵੇਂ ਡੱਬੀ ਮਾਰ ਕੇ ਚੁੰਡੀਆਂ ਦੇ ਨਾਲ ਲਾਇਆ ਹੁੰਦਾ ਨਾ, ਉਸ ਲੋਟ ਝੋਨਾ ਇਹ ਦੀਂਹਦਾ। ਜਿਹੜੇ ਵੀ ਭਰਾਵਾਂ ਨੇ ਬੀਜਿਆ ਹੈਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਦਾ ਉਹਨਾਂ ਨੂੰ। ਤੇ ਆਪਣਾ ਇਹ ਲਾਈਵ ਸੀਗਾ ਅੱਜ ਦਾ। ਚੰਗਾ ਲੱਗਿਆ ਤਾਂ ਦੋਸਤੋ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਪਿਆਰ ਸਤਿਕਾਰ ਇਦਾਂ ਹੀ ਬਣਾਈ ਰੱਖਿਓ। ਨਵੀਆਂ ਨਵੀਆਂ ਵੀਡੀਓ ਦੋਸਤੋ ਹੋਰ ਵੀ ਆਪਾਂ ਪਾਵਾਂਗੇ, ਕਿਉਂਕਿ ਪਹਿਲਾਂ ਪਿਛਲਾ ਮਹੀਨਾ ਬਿਜੀ ਸ਼ਡਿਊਲ ਸੀਗਾ ਮੱਕੀ ਦਾ। ਉਹ ਸਾਹਮਣੇ ਆਪਣੀਆਂ ਮੱਕੀ ਦੀਆਂ ਗੱਠਾਂ ਪਈਆਂ ਨੇ ਤੇ ਉਹਦਾ ਕਰਕੇ ਟਾਈਮ ਘੱਟ ਲੱਗਿਆ ਵੀਡੀਓ ਪਾਉਣ ਦਾ। ਸੋ ਰੂਟੀਨ ਦੇ ਵਿੱਚ ਅੱਗੇ ਪਾਇਆ ਕਰਾਂਗੇ। ਪਿਆਰ ਸਤਿਕਾਰ ਬਣਾਈ ਰੱਖਿਓ, ਤੰਦਰੁਸਤੀਆਂ ਬਖਸ਼ੇ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ। ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਲਾਈਵ ਦਾ ਮਤਲਬ ਹੀ ਦੋਸਤੋ ਮੇਰਾ ਇਹ ਸੀਗਾ ਵੀ ਆਪਾਂ ਤੁਹਾਡੇ ਨਾਲ ਲਾਈਵ ਹੋ ਕੇ ਝੋਨਾ ਦਿਖਾਈਏ ਤੁਹਾਨੂੰ। ਆਹ ਦੇਖੋ, ਹੁਣ ਇਹ 'ਤੇ ਦੁਬਾਰਾ ਸਪਰੇਅ ਕਰਨੀ ਹੈ ਇੱਕ ਆਪਾਂ। ਸਪਰੇਅ ਜ਼ਰੂਰ ਆ ਜਿਹੜੀ ਇਹ ਲੋਹੇ ਦੀ ਤੇ ਜ਼ਿੰਕ ਦੀ ਭਾਲਦਾ ਹੈਗਾ, ਹੋਰ ਇਹਨੂੰ ਕੋਈ ਖਾਸ ਇਹਨੂੰ ਦਿੱਕਤ ਨਹੀਂ ਆਉਂਦੀ। ਜਿਹੜੇ ਨਵੇਂ ਵਾਹਣਾਂ ਦੇ ਵਿੱਚ ਵੀ ਆਪਾਂ ਲਾਉਣੇ ਆ, ਕੋਈ ਖਾਸ ਦਿੱਕਤ ਨਹੀਂ ਆਈ ਸਾਨੂੰ ਤਾਂ, ਖੈਰ ਕੋਈ ਆਈ ਨਹੀਂ ਗੀ। ਸ਼ੁਰੂ ਸ਼ੁਰੂ ਦੇ ਵਿੱਚ ਲੱਗਿਆ ਸੀ ਵੀ ਯਾਰ ਇਹ ਬਿਰਲਾ ਜਿਹਾ ਲੱਗਦਾ ਹੈਗਾ ਵੀ ਇਹਨੂੰ ਹੋਣਾ ਨਹੀਂ ਗਾ, ਤੇ ਉਹ ਕੋਈ ਭਰਾ ਡਾਕਟਰ ਸਾਡੇ ਕੋਲ ਇਦਾਂ ਦਾ ਆ ਗਿਆ, ਐਲਨਾਬਾਦ ਸਾਈਡ ਸੀਗਾ, ਉਹਨੇ ਬੜਾ ਹੌਸਲਾ ਦਿੱਤਾ ਹੈਗਾ, ਵਧੀਆ ਚੀਜ਼ ਹੈ ਕਹਿੰਦਾ। ਤੇ ਅਸੀਂ 8 ਕੁ ਕਿਲੋ ਬੀ ਪਾਇਆ ਸੀਗਾ, ਉਹ ਤਾਂ ਸਾਨੂੰ ਕਹਿੰਦਾ ਤੁਸੀਂ ਬੀ ਵੀ ਵੱਧ ਪਾਤਾ, 6 ਕਿਲੋ ਬੀ ਪਾਉਣਾ ਸੀਗਾ। ਤੇ ਮੈਂ ਉਹਦੇ ਨਾਲ ਹੱਸਣ ਲੱਗ ਗਿਆ, ਮੈਂ ਕਿਹਾ ਯਾਰ ਸਾਨੂੰ ਤਾਂ ਐਂ ਲੱਗਦਾ ਵੀ ਇਹ ਪੰਗੇ ਲੈ ਲਿਆ ਸੀ, 8 ਕਿਲੋ ਬੀ ਹੋਰ ਵਧਾਉਣਾ ਸੀ, 10 ਕਿਲੋ ਪਾਉਣਾ ਸੀਗਾ। ਸੋ ਉਹਦੀ ਗੱਲ ਪੱਕੀ ਹੋ ਗਈ ਕਿਉਂਕਿ ਅੜ ਗਿਆ ਝੋਨਾ, ਹਾਲੇ ਤਾਂ ਹੋਰ ਵੀ ਗਰੋਥ ਬਾਅਦ ਵੀ ਕਰਨੀ ਹੈ। 2 ਮਹੀਨੇ ਦਾ ਹੋਇਆ ਇਹ, ਐ ਮੰਨੋ ਵੀ ਪਨੀਰੀ ਤਾਂ ਆਪਣੀ ਮਹੀਨੇ ਕੁ ਆਪਾਂ ਪੱਟ ਕੇ ਲਾਉਣੇ ਤੇ ਵੈਸੇ ਤਾਂ 1 ਮਹੀਨਾ ਤੇ 6 ਦਿਨਾਂ ਦਾ ਹੀ ਹੋਇਆ ਹੈਗਾ ਜੇ ਊਂ ਆਪਾਂ ਟਰਾਂਸਪਲਾਂਟ ਦੇ ਹਿਸਾਬ ਨਾਲ ਦੇਖੀਏ। ਸੋ ਕਿਵੇਂ ਲੱਗਿਆ ਦੋਸਤੋ ਕਮੈਂਟ ਕਰਕੇ ਦੱਸਿਓ, ਸ਼ੇਅਰ ਕਰ ਦਿਓ ਵੀਡੀਓ ਨੂੰ।
ਜਿਹੜੇ ਨਵੇਂ ਭਰਾ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।